ਕਿਸਾਨ ਵੀਰੋ, ਤੁਸੀਂ ਮੈਨੂੰ ਆਮ ਹੀ ਸਵਾਲ ਕਰਦੇ ਹੋ ਕਿ 5133 ਤੇ LR 'ਚ ਕੀ ਫਰਕ ਆ। ਸੋ ਮੈਂ ਤਾਂ ਤੁਹਾਨੂੰ ਜਿੰਨਾ ਕੁ ਸਮਝਾ ਸਕਦਾ ਜ਼ਰੂਰ ਸਮਝਾਉਣਾ ਹੁੰਦਾ, ਪਰ ਅੱਜ ਵੀਰੇ ਕੋਲ ਆਇਆ, ਇਹਨਾਂ ਕੋਲ ਮਤਲਬ 5133 ਵੀ ਲੱਗਾ ਤੇ LR ਵੀ ਲੱਗਿਆ। ਸੋ ਇਹਨਾਂ ਤੋਂ ਪੁੱਛਦੇ ਆ ਕਿ ਮਤਲਬ ਇਹਨਾਂ ਦੋਵਾਂ 'ਚ ਕੀ ਫਰਕ ਆ, ਕੀ ਝਾੜ ਕਿਹਦਾ ਵੱਧ ਗਿਆ, ਜਾਂ ਜੇ ਕੋਈ ਕਮੀ ਪੇਸ਼ੀ ਹੋਵੇ ਜ਼ਰੂਰ ਦੱਸਣਗੇ। ਵੀਰੇ, ਤੁਸੀਂ 5133 ਤੇ LR 'ਚ ਕੀ ਫਰਕ ਆ ਤੁਹਾਡੇ ਹਿਸਾਬ ਨਾਲ?
ਬਾਈ ਜੀ, 5133 ਤੇ LR ਇੱਕ ਤਾਂ ਥੋੜਾ ਜਿਹਾ ਇਹ ਆ ਵੀ ਇਹਦੀ ਗਰੋਥ ਛੇਤੀ ਹੋ ਜਾਂਦੀ ਹੈ।
51 ਜੀ।
5133 ਦੀ। ਠੀਕ ਹੈ, ਉੱਗਣ ਦੇ ਵਿੱਚ ਕੇਰਾਂ ਲੱਗਦਾ ਵੀ ਥੋੜਾ ਜਿਹਾ LR ਨਾਲੋਂ ਇਹ ਵਿਰਲਾ ਜਾਂਦਾ, ਪੱਤਾ ਛੇਤੀ ਨਹੀਂ ਖੋਲਦਾ।
ਬਿਲਕੁਲ।
ਠੀਕ ਹੈ, ਜਦੋਂ ਇਹਨੇ ਪੱਤਾ ਖੋਲ ਲਿਆ, ਆਪਦੀ ਖੁਰਾਕ ਲੈ ਲਈ ਬੂਟੇ ਨੇ, ਉਦੋਂ ਮਗਰੋਂ ਇਹ LR ਨਾਲੋਂ ਛੇਤੀ ਗਰੋਥ ਕਰ ਜਾਂਦਾ ਤੇ ਆਪਦਾ ਟਿਊਬਰ ਦਾ ਸਾਈਜ਼ ਛੇਤੀ ਵਧਾਉਣਾ ਸ਼ੁਰੂ ਕਰ ਦਿੰਦਾ। ਇਸੇ ਕਰਕੇ 5133 ਦੀ ਮੰਗ ਜ਼ਿਆਦੇ ਆ ਵੀ LR ਨਾਲੋਂ ਇਹ ਝਾੜ ਦੇ ਵਿੱਚ 30, 35, 40 ਆਪਦੀ ਸੇਵਾ ਦੇ ਸਿਰ ਤੇ, ਵਾਹਣ ਦੇ ਸਿਰ ਤੇ ਝਾੜ ਵੱਧ ਕੱਢਦਾ।
30 40 ਗੱਟੇ ਮਤਲਬ ਅਕੋਰਡਿੰਗ ਟੂ LR ਤੋਂ ਵੱਧ ਕੱਢਦਾ ਹੈ।
LR ਨਾਲੋਂ ਵੱਧ ਕੱਢਦਾ।
ਕੋਈ ਸਟੋਰ ਦੇ ਵਿੱਚ ਜਾਂ ਮੰਡੀ 'ਚ ਕੋਈ ਦਿੱਕਤ ਆਈ ਹੋਵੇ 51
ਕੋਈ ਮੰਡੀ ਦੇ ਵਿੱਚ ਦਿੱਕਤ ਨਹੀਂ ਜੀ।
ਜੀ।
ਸਟੋਰੇਜ ਕਪੈਸਿਟੀ LR ਦੇ ਬਰਾਬਰ ਹੈ, ਠੀਕ ਹੈ। ਨਾ ਇਹ 'ਚ ਕੋਈ ਪਾਣੀ ਦੀ ਸਮੱਸਿਆ ਵੀ ਇਹ 'ਚ ਪਾਣੀ ਬਾਹਲਾ, ਜਮਾਂ LR ਦੀ ਹੀ ਕਾਪੀ ਹੈ, ਪਰ ਝਾੜ ਦੇ ਵਿੱਚ ਜ਼ਿਮੀਂਦਾਰਾਂ ਵਾਸਤੇ ਬਹੁਤ ਵਧੀਆ।
ਵੀ ਜਿਹੜਾ ਬੂਟਾ ਉਹ ਨੰਬਰ ਆਫ ਟਿਊਬਰ ਵੱਧ ਚੱਕਦਾ।
ਹਾਂ, ਉਹ ਨੰਬਰ ਆਫ ਟਿਊਬਰ ਵੱਧ ਚੱਕਦਾ ਤੇ ਬਾਕੀ ਉਹਨਾਂ ਦਾ ਸਾਈਜ਼ ਵੱਡਾ ਕਰਦਾ।
ਠੀਕ ਹੈ, ਉਹਦੇ ਨਾਲ ਇਹਦਾ ਝਾੜ ਵੱਧ ਜਾਂਦਾ।
ਉਹਦੇ ਨਾਲ ਜਦੋਂ ਇੱਕ ਬੂਟੇ ਨੇ ਟਿਊਬਰ ਵੱਧ ਚੱਕ ਲਏ ਤਾਂ ਝਾੜ ਆਪਣਾ ਆਟੋਮੈਟਿਕ ਹੀ ਵੱਧ ਜਾਣਾ।
ਕਿਸਾਨ ਵੀਰੋ, ਮੇਨਲੀ ਜੋ ਵੀਰੇ ਦੀ ਗੱਲ ਤੋਂ ਮੈਨੂੰ ਪਤਾ ਲੱਗਿਆ ਕਿ ਇਹਦਾ ਜਿਹੜਾ ਝਾੜ ਵੱਧ ਆ, ਬਾਕੀ ਸਭ ਕੁਝ ਬਰਾਬਰ ਆ, 5133 LR 'ਚ ਕੋਈ ਫਰਕ ਨਹੀਂ। ਜੋ ਆਪਾਂ ਤੁਹਾਨੂੰ ਕਹਿੰਦੇ ਸੇਮ ਉਹੀ ਗੱਲ ਆ, ਸਿਰਫ ਝਾੜ ਕਰਕੇ ਜ਼ਿਮੀਂਦਾਰ ਪ੍ਰੈਫਰ ਕਰਦਾ ਕਿ ਮੈਂ 5133 ਲਾਵਾਂ। ਸੋ 5133 ਦੀ ਮੰਗ ਦਿਨ ਬਾਏ ਦਿਨ ਵੱਧ ਰਹੀ ਆ, ਆਉਂਦੇ ਸਾਲਾਂ 'ਚ ਹੋਰ ਵੀ ਵਧੂਗੀ ਤੇ LR ਵੀ ਆਪਦਾ ਕੰਮ ਕਰਦਾ ਰਹੂਗਾ।
LR
ਨਾ LR ਖਤਮ ਹੋਣਾ ਤੇ ਨਾ 5133 ਖਤਮ ਹੋਣਾ।
LR ਤਾਂ ਇੱਕ ਸਦਾਬਹਾਰ ਵੈਰਾਈਟੀ ਹੈ।
ਜੀ।